ਵੇਖੋ, ਜੇ ਦਇਆ ਆਉਂਦੀ ਆ ਨਾ, ਧਰਮ ਫੇਰ ਹੀ ਆ ਸਕਦਾ ਹੈ। ਤੇ ਜਿਹੜਾ ਦਸਵੰਧ ਆ ਨਾ, ਦਸਵੰਧ ਦਇਆ ਦੇ ਵਿੱਚੋਂ ਹੀ ਉਤਪੰਨ ਹੁੰਦਾ ਹੈ। ਦਇਆ ਦਾ ਹੀ ਇੱਕ ਰੂਪ ਹੈ ਨਾ। ਜਦੋਂ ਦਇਆ ਆਉਂਦੀ ਆ, ਫਿਰ ਦੂਜਿਆਂ ਦਾ ਦੁੱਖ ਵੀ ਆਪਣਾ ਦੁੱਖ ਲੱਗਦਾ ਹੈ। ਵੇਖੋ, ਆਪਣਿਆਂ ਦਾ ਤਾਂ ਲੱਗਣਾ ਹੀ ਲੱਗਣਾ, ਕੋਈ ਬੇਗਾਨਾ ਵੀ ਆ ਜਾਵੇ ਨਾ, ਫਿਰ ਦੂਜੇ ਦਾ ਦੁੱਖ ਵੀ ਆਪਣਾ ਮਹਿਸੂਸ ਹੁੰਦਾ। ਕਿਉਂ? ਕਿਉਂਕਿ ਸੰਗਤ ਵਿੱਚ ਆ ਕੇ ਬਖਸ਼ਿਸ਼ ਹੁੰਦੀ ਆ। ਆਓ ਪੜ੍ਹ ਲਈਏ। ਵਿਸਰ ਗਈ ਸਭ ਤਾਤ ਪਰਾਈ, ਵਿਸਰ ਗਈ ਸਭ ਤਾਤ ਪਰਾਈ। ਜਬ ਤੇ ਸਾਧ ਸੰਗਤ ਮੋਹਿ ਪਾਈ, ਜਬ ਤੇ ਸਾਧ ਸੰਗਤ ਮੋਹਿ ਪਾਈ। ਨਾ ਕੋ ਬੈਰੀ ਨਹੀਂ ਬੇਗਾਨਾ, ਨਾ ਕੋ ਬੈਰੀ ਨਹੀਂ ਬੇਗਾਨਾ। ਸਗਲ ਸੰਗ ਹਮ ਕੋ ਬਨ ਆਈ, ਸਗਲ ਸੰਗ ਹਮ ਕੋ ਬਨ ਆਈ। ਵਿਸਰ ਗਈ ਸਭ ਤਾਤ ਪਰਾਈ, ਵਿਸਰ ਗਈ ਸਭ ਤਾਤ ਪਰਾਈ। ਫਿਰ ਦੂਜਿਆਂ ਦਾ ਦੁੱਖ ਆਪਣਾ ਦੁੱਖ ਲੱਗਦਾ ਜਦੋਂ ਦਇਆ ਹੁੰਦੀ ਆ ਅੰਦਰ। ਫਿਰ ਹੀ ਜੇਬ ਦੇ ਵਿੱਚੋਂ ਕੁਝ ਨਿਕਲਦਾ ਏ ਨਾ ਵੀ ਇਹਦੀ ਮਦਦ ਕਰੀਏ। ਵੇਖੋ, ਸਿੱਖ ਧਰਮ ਦੇ ਬਾਨੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਤਿੰਨ ਸਿਧਾਂਤ ਦਿੱਤੇ। ਧਰਮ ਦੀ ਕਿਰਤ ਕਰੋ, ਵੰਡ ਛਕੋ ਤੇ ਨਾਮ ਜਪੋ। ਇਹ ਜਿਹੜਾ ਵੰਡ ਛਕੋ ਆ ਨਾ, ਇਹ ਇਦਾਂ ਪ੍ਰਤੀਤ ਹੁੰਦਾ ਹੈ ਜਿਵੇਂ ਦਸਵੰਧ ਦਾ ਬਚਪਨ ਹੋਵੇ। ਪਹਿਲੇ ਜਾਮੇ 'ਚ ਹੀ ਇਹ ਸਿਧਾਂਤ ਦ੍ਰਿੜ ਕਰਾਤਾ ਵੀ ਵੰਡ ਕੇ ਛਕਣਾ। ਫਿਰ ਅੱਗੇ ਜਾ ਕੇ ਮਸੰਦ ਪ੍ਰਥਾ ਕਾਇਮ ਕੀਤੀ ਸੀ। ਸੰਗਤਾਂ ਦਾ ਦਸਵੰਧ ਇਕੱਤਰ ਕਰਕੇ ਜੋ ਲੋੜਵੰਦਾਂ ਤੇ ਲਾਉਂਦੇ ਸੀ, ਗੁਰੂ ਜੀ ਦੀ ਹਜ਼ੂਰੀ ਵਿੱਚ ਵੀ ਲੈ ਕੇ ਆਉਂਦੇ ਹੁੰਦੇ ਸੀ। ਸਤਿਗੁਰੂ ਜੀ ਨੇ ਦ੍ਰਿੜ ਕਰਵਾਇਆ, ਘਾਲ ਖਾਏ ਕਿਛ ਹੱਥੋਂ ਦੇ, ਨਾਨਕ ਰਾਹ ਪਛਾਣੈ ਸੇ। ਆ ਜਿਹੜਾ ਕਿਛ ਸ਼ਬਦ ਹੈ ਨਾ, ਵੀ ਕੁਝ ਦੇਣਾ ਚਾਹੀਦਾ ਦੂਜਿਆਂ ਨੂੰ, ਇਹ ਦਸਵੰਧ ਦੀ ਤਾਂ ਗੱਲ ਹੋ ਰਹੀ ਆ। ਜਿੰਨਾ ਟਾਈਮ ਦਇਆ ਨਹੀਂ ਅੰਦਰ, ਓਨਾ ਟਾਈਮ ਮਨੁੱਖ ਦਸਵੰਧ ਕੱਢ ਹੀ ਨਹੀਂ ਸਕਦਾ। ਦਸਵਾਂ ਹਿੱਸਾ, ਦਸਵੰਧ ਦੇ ਜਿਹੜੇ ਅੱਖਰੀ ਅਰਥ ਹੈ ਨਾ, ਜੋ ਵੀ ਆਪਾਂ ਕਮਾਈ ਕਰਦੇ ਹਾਂ, ਜਿੰਨੀ ਸਾਡੀ ਬਚਤ ਹੈ, ਉਹਦਾ ਦਸਵਾਂ ਹਿੱਸਾ ਕੱਢਣਾ ਹੈ। ਜੇ ਸੌ ਰੁਪਈਆ ਕਮਾਉਂਦੇ ਆ ਤਾਂ ਦਸ ਰੁਪਏ ਦਸਵੰਧ ਹੈ। ਜੇ ਇੱਕ ਲੱਖ ਰੁਪਈਆ ਬਚਤ ਹੈ ਤਾਂ ਦਸ ਹਜ਼ਾਰ ਦਸਵੰਧ ਹੈ। ਇੱਕ ਸਮਾਂ ਸੀ ਜਦੋਂ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦੇ ਦੀਵਾਨ ਦੇ ਵਿੱਚ ਡੱਲੇ ਪਿੰਡ ਤੋਂ ਸੰਗਤ ਚੱਲ ਕੇ ਆਈ। ਉਹਨਾਂ ਬੇਨਤੀ ਕੀਤੀ, ਕਹਿੰਦੇ ਗੁਰੂ ਜੀ ਤੁਸੀਂ ਮਾਲਕ ਜੀ ਦੇ ਨੇੜੇ ਹੋਣ ਦੀਆਂ ਗੱਲਾਂ ਦੱਸਦੇ ਹੋ। ਪੂਰੀ ਬਾਣੀ ਪੜ੍ਹ ਕੇ ਵੇਖੀਏ, ਸਤਿਗੁਰੂ ਜੀ ਨੇ ਕਿਤੇ ਵੀ ਇਹ ਨਹੀਂ ਕਿਹਾ ਵੀ ਮੈਂ ਇੱਦਾਂ। ਗੁਰੂ ਜੀ ਸਮਝਾਉਂਦੇ ਨੇ ਅਕਾਲ ਪੁਰਖ ਜੀ ਇੱਦਾਂ ਦੇ ਨੇ। ਗੁਰੂ ਨਾਨਕ ਸਾਹਿਬ ਜੀ ਜਪਜੀ ਸਾਹਿਬ ਪੜ੍ਹੀਏ, ਆਪਣੇ ਬਾਰੇ ਕੀ ਕਹਿੰਦੇ ਨੇ, ਕਿੰਨੀ ਨਿਮਰਤਾ ਹੈ। ਨਾਨਕ ਨੀਚ ਕਹੈ ਵਿਚਾਰ ਬਾਰਿਆ ਨਾ ਜਾਵਾ ਏਕ ਬਾਰ, ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਵੇਖੋ ਮਾਲਕ ਦੀ ਵਡਿਆਈ ਹੈ ਨਾ, ਤੂੰ ਸਦਾ ਸਲਾਮਤ ਨਿਰੰਕਾਰ। ਹਾਲਾਂਕਿ ਭੱਟ ਸਾਹਿਬਾਨ ਦੱਸਦੇ ਨੇ ਆਪ ਨਰਾਇਣ ਕਲਾ ਧਾਰ ਜਗ ਮਹਿ ਪਰਬਰਿਓ, ਪਰ ਆਪਣੀ ਵਡਿਆਈ ਨਹੀਂ ਕੀਤੀ, ਮਾਲਕ ਜੀ ਦੀ ਵਡਿਆਈ ਦੱਸਦੇ ਨੇ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਮੂਲ ਮੰਤਰ ਵਿੱਚ ਇੱਕ ਅਕਾਲ ਪੁਰਖ ਦੀ ਉਸਤਤ ਹੈ ਨਾ। ਪ੍ਰਮਾਤਮਾ ਇੱਕ ਹੈ, ਉਹਦਾ ਨਾਮ ਸਦੀਵੀ ਹੈ, ਉਹ ਅਕਾਲ ਹੈ, ਮੌਤ ਤੋਂ ਪਰੇ ਦੀ ਹਸਤੀ। ਇੱਕ ਤੇ ਹੁੰਦਾ ਕਾਲ, ਇੱਕ ਅਕਾਲ। ਅਕਾਲ ਮੂਰਤ ਉਹ ਹਸਤੀ ਹੈ ਜਿਹਦੇ ਉੱਤੇ ਕਾਲ ਵੀ ਪ੍ਰਭਾਵ ਨਹੀਂ ਪਾ ਸਕਦਾ, ਜੂਨਾਂ ਤੋਂ ਰਹਿਤ ਹੈ, ਨਿਰਭਉ ਹੈ, ਨਿਰਵੈਰ ਹੈ। ਹੁਣ ਉਹ ਸੰਗਤ ਵੀ ਆ ਕੇ ਪੁੱਛਦੀ ਆ, ਗੁਰੂ ਜੀ ਸਾਨੂੰ ਦੱਸੋ ਅਸੀਂ ਕਿਵੇਂ ਪ੍ਰਮਾਤਮਾ ਜੀ ਦੇ ਨੇੜੇ ਹੋ ਸਕਦੇ ਹਾਂ, ਕਿਵੇਂ ਚੰਗੇ ਲੱਗ ਸਕਦੇ ਹਾਂ। ਮੋਹ ਕੇ ਬੋਲਣ ਬੋਲੀਐ ਜਿਤ ਸੁਣ ਧਰੇ ਪਿਆਰ, ਫੇਰ ਕੇ ਅੱਗੇ ਰੱਖੀਐ ਜਿਤ ਦਿਸੈ ਦਰਬਾਰ। ਧੰਨ ਗੁਰੂ ਅਮਰਦਾਸ ਮਹਾਰਾਜ ਜੀ ਉਹ ਸੰਗਤ ਨੂੰ ਸਮਝਾਉਂਦੇ ਨੇ, ਕਹਿੰਦੇ ਭਾਈ ਇਕੱਠੇ ਹੋ ਕੇ ਨਾ ਰੱਬ ਜੀ ਦੀ ਕੀਰਤੀ ਕਰਿਆ ਕਰੋ, ਵਡਿਆਈ ਕਰਿਆ ਕਰੋ, ਸੱਚੀ ਬਾਣੀ ਪੜ੍ਹਿਆ ਕਰੋ। ਸੱਚੀ ਬਾਣੀ, ਧੁਰ ਕੀ ਬਾਣੀ, ਬਾਬਾ ਬਾਣੀ ਨਿਰੰਕਾਰ ਹੈ ਤਿਸ ਜੇਵਡ ਅਵਰ ਨਾ ਕੋਏ। ਤੁਸੀਂ ਬਾਣੀ ਪੜ੍ਹਨੀ ਆ, ਲੋਕ ਜਿੱਥੇ ਹੋਰ ਤਿਉਹਾਰ ਮਨਾਉਂਦੇ ਆ ਨਾ, ਜਿੱਥੇ ਹੋਰ ਤਿਉਹਾਰਾਂ ਨੂੰ ਇਕੱਠੇ ਹੁੰਦੇ ਆ, ਤੁਸੀਂ ਵੀ ਇਕੱਠੇ ਹੋ ਜਾਇਆ ਕਰੋ। ਇਕੱਠੇ ਹੋ ਕੇ ਤੁਸੀਂ ਆਪਣੇ ਤਰੀਕੇ ਦੇ ਨਾਲ ਗੁਰੂ ਜੀ ਦੀ ਮੱਤ ਨੂੰ ਅੱਗੇ ਰੱਖ ਕੇ ਉਹਨਾਂ ਤਿਉਹਾਰਾਂ ਨੂੰ ਮਨਾਉਣਾ ਕਿਵੇਂ? ਬਾਣੀ ਪੜ੍ਹ ਕੇ, ਸ਼ਬਦ ਪੜ੍ਹ ਕੇ। ਜਿਵੇਂ ਲੋਕ ਦੀਵਾਲੀ ਮਨਾਉਂਦੇ ਨੇ, ਆਪਾਂ ਬੰਦੀ ਛੋੜ ਨੂੰ ਸਮਰਪਿਤ ਸਮਾਗਮ ਉਲੀਕਦੇ ਨਾ, ਸੰਗਤ ਇਕੱਠੀ ਹੁੰਦੀ ਆ।
ਭਾਈ ਗੁਰਦਾਸ ਜੀ ਵੀ ਦੱਸਦੇ ਨੇ, ਦੀਵਾਲੀ ਕੀ ਰਾਤ ਦੀਵੇ ਬਾਲੀਅਨ। ਕਹਿੰਦੇ ਦੀਵਾਲੀ ਨੂੰ ਲੋਕ ਦੀਵੇ ਬਾਲਦੇ ਨੇ, ਤੇ ਜਿਹੜੇ ਗੁਰਮੁਖ ਹੁੰਦੇ ਆ, ਸਮਾਪਤੀ ਦੀ ਪੰਕਤੀ ਤੇ ਦੱਸਿਆ ਹੈ ਨਾ, ਕਹਿੰਦੇ ਜਿਹੜੇ ਗੁਰਮੁਖ ਨੇ ਉਹ ਸ਼ਬਦ ਨੂੰ ਸੰਭਾਲ ਕੇ ਆਪਣੇ ਅੰਦਰ ਗਿਆਨ ਦਾ ਦੀਵਾ ਬਾਲ ਲੈਂਦੇ ਨੇ। ਗੁਰੂ ਅਮਰਦਾਸ ਜੀ ਸਮਝਾਉਂਦੇ ਨੇ ਵੀ ਜਿੱਥੇ ਲੋਕ ਦੀਵਾਲੀ, ਮੱਸਿਆ, ਸੰਗਰਾਂਦ ਮਨਾਉਂਦੇ ਆ ਨਾ, ਤੁਸੀਂ ਇਕੱਠੇ ਹੋ ਕੇ ਸ਼ਬਦ ਦਾ ਪੱਲਾ ਫੜ ਲਿਆ ਕਰੋ, ਸ਼ਬਦ ਨਾਲ ਜੁੜ ਜਾਇਆ ਕਰੋ। ਤੇ ਜਿਵੇਂ ਜਿਵੇਂ ਸੰਗਤ ਵਿੱਚ ਬੈਠਣਾ ਸ਼ੁਰੂ ਕਰੋਗੇ, ਇੱਕ ਦੂਜੇ ਨਾਲ ਤੁਹਾਡੀ ਸਾਂਝ ਬਣੇਗੀ, ਇੱਕ ਦੂਜੇ ਦੀਆਂ ਤਕਲੀਫਾਂ ਦਾ ਵੀ ਤੁਹਾਨੂੰ ਪਤਾ ਲੱਗੇਗਾ, ਕਿਹਦੇ ਜੀਵਨ ਵਿੱਚ ਕਿਹੜੀ ਤਕਲੀਫ ਚੱਲ ਰਹੀ ਆ, ਕਿਹੜਾ ਦੁੱਖ ਚੱਲ ਰਿਹਾ ਹੈ। ਜਦੋਂ ਵੀ ਕੋਈ ਸੰਗਤ ਵਿੱਚ ਆਵੇ, ਤੁਹਾਨੂੰ ਲੱਗੇ ਵੀ ਇਹਦਾ ਕੋਈ ਕਾਰੋਬਾਰ ਵਿੱਚ ਘਾਟਾ ਪੈ ਗਿਆ, ਇਹਨੂੰ ਕੋਈ ਲਾਸ ਹੋ ਗਿਆ, ਹਾਨੀ ਹੋ ਗਈ, ਤਾਂ ਸੰਗਤ ਨੇ ਇਕੱਠੇ ਹੋ ਕੇ ਦਸਵੰਧ ਕੱਢ ਕੇ ਉਹਦੀ ਮਦਦ ਕਰਨੀ ਆ। ਗੁਰੂ ਅਮਰਦਾਸ ਜੀ ਡੱਲੇ ਪਿੰਡ ਦੀ ਸੰਗਤ ਨੂੰ ਸਮਝਾਉਂਦੇ ਨੇ, ਜਦੋਂ ਕੋਈ ਸੰਗਤ ਵਿੱਚ ਆਵੇ, ਤੁਹਾਨੂੰ ਨਜ਼ਰ ਪਵੇ ਵੀ ਇਹਦੇ ਵਸਤਰ ਮਸਤਾਨੇ ਹੋਏ ਪਏ ਨੇ, ਟਾਕੀਆਂ ਲੱਗੀਆਂ ਨੇ, ਪਾਟੇ ਪਏ ਨੇ, ਤੁਸੀਂ ਉਸੇ ਸਮੇਂ ਦਸਵੰਧ ਕੱਢ ਕੇ ਉਹਦੀ ਮਦਦ ਕਰਨੀ ਆ। ਆਪਸੀ ਭਾਈਚਾਰਕ ਸਾਂਝ ਵੀ ਬਣੀ ਰਹਿੰਦੀ ਆ। ਵੇਖੋ ਧੰਨ ਗੁਰੂ ਅੰਗਦ ਸਾਹਿਬ ਮਹਾਰਾਜ ਜੀ, ਮਾਤਾ ਖੀਵੀ ਜੀ ਨੇ ਵੀ ਇਹ ਸਿਧਾਂਤ ਸਾਨੂੰ ਆਪ ਕਰਕੇ ਵਿਖਾਏ ਨੇ। ਜਦੋਂ ਮਾਤਾ ਖੀਵੀ ਜੀ ਲੰਗਰ ਦੇ ਵਿੱਚ ਪ੍ਰਸ਼ਾਦਾ ਪਾਣੀ ਵਰਤਾਉਂਦੇ ਸੀ ਨਾ, ਖੀਰ ਦੇ ਵਿੱਚ ਦੇਸੀ ਘਿਓ ਪਾ ਪਾ ਕੇ ਵਰਤਾਉਣਾ, ਜਦੋਂ ਵੇਖਣਾ ਨਾ ਕਿਸੇ ਦੇ ਵਸਤਰ ਮਸਤਾਨੇ ਜੇ ਨੇ, ਟਾਕੀਆਂ ਲੱਗੀਆਂ ਨੇ, ਘਸੇ ਪਏ ਨੇ, ਪੁਰਾਣੇ ਹੋਏ ਪਏ ਨੇ, ਮਾਤਾ ਜੀ ਨੇ ਕੰਨ ਦੇ ਕੋਲ ਆ ਕੇ ਕਹਿ ਦੇਣਾ, ਜਾਂਦਾ ਹੋਇਆ ਪੁੱਤ ਮੈਨੂੰ ਮਿਲ ਕੇ ਜਾਈਂ, ਧੀਏ ਜਾਂਦੀ ਹੋਈ ਮਿਲ ਕੇ ਜਾਈਂ, ਤੇ ਹੱਥ ਵਿੱਚ ਕੁਝ ਪੈਸੇ ਦੇ ਦੇਣੇ, ਮਾਇਆ ਦੇ ਦੇਣੀ ਵੀ ਧੀਏ ਜਾ ਕੇ ਨਵੇਂ ਵਸਤਰ ਸਵਾ ਲਵੀਂ। ਤੇ ਮਾਤਾ ਜੀ ਨੇ ਅੰਦਾਜ਼ਾ ਵੀ ਲਾ ਲੈਣਾ, ਜਿਹਦੇ ਕੱਪੜੇ ਟਾਕੀਆਂ ਵਾਲੇ ਨੇ ਉਹਦਾ ਜੋੜਾ ਵੀ ਟੁੱਟਿਆ ਹੋਏਗਾ। ਦਸਵੰਧ ਦੇ ਕੇ ਤੋਰਨਾ, ਜੋ ਸੰਗਤ ਲੈ ਕੇ ਆਉਂਦੀ ਸੀ ਨਾ ਦਸਵੰਧ, ਇਹ ਸੰਗਤ ਦੇ ਪੈਸੇ ਨਾਲ ਹੀ ਇਦਾਂ ਦੇ ਸੇਵਾਵਾਂ ਨਿਭਾਈਆਂ ਜਾਂਦੀਆਂ ਸੀ। ਵੇਖੋ ਦਸਵੰਧ ਦੇ ਨਾਲ ਹੀ ਖੂਹ ਲਗਵਾਏ ਗਏ ਸੀ ਮਨੁੱਖਤਾ ਦੇ ਲਈ। ਪਾਣੀ ਦੀ ਕਮੀ ਸੀ ਨਾ, ਜੋ ਸੰਗਤ ਦਸਵੰਧ ਕੱਢਦੀ ਸੀ। ਸੋ ਸਤਿਗੁਰੂ ਜੀ ਨੇ ਵੇਖਣ ਨੂੰ ਤੇ ਇਦਾਂ ਹੀ ਲੱਗਦਾ ਸ਼ਬਦ ਜਦੋਂ ਸੁਣਦੇ ਆ ਨਾ ਬਾਹਰੀ ਤੌਰ ਤੇ ਵੀ ਸ਼ਾਇਦ ਕੋਈ ਮੰਗ ਦੀ ਗੱਲ ਹੈ, ਪਰ ਇਸ ਸ਼ਬਦ ਦੇ ਵਿੱਚ ਬਹੁਤ ਵੱਡਾ ਰਹੱਸ ਛੁਪਿਆ ਹੋਇਆ ਹੈ ਦਸਵੰਧ ਦੇ ਵਿੱਚ। ਜਦੋਂ ਕਿਹਾ ਜਾਂਦਾ ਭਾਈ ਦਸਵੰਧ ਕੱਢੋ, ਆ ਸਮਾਗਮ ਵੀ ਵੇਖੋ ਦਸਵੰਧ ਨਾਲ ਉਲੀਕੇ ਗਏ ਆ ਨਾ। ਲੋਕ ਭਲਾਈ ਦੇ ਕੰਮ ਦਸਵੰਧ ਨਾਲ ਹੁੰਦੇ ਆ। ਜਦੋਂ ਲਾਹੌਰ ਵਿੱਚ ਕਾਲ ਪਿਆ ਸੀ ਪੰਦਰਾਂ ਸੌ ਚੁਰਾਨਵੇਂ ਈਸਵੀ ਦੇ ਵਿੱਚ, ਉਦੋਂ ਦਸਵੰਧ ਦੀ ਮਾਇਆ ਲੈ ਕੇ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਲਾਹੌਰ ਪਹੁੰਚ ਗਏ ਸੀ। ਆਪ ਲੰਗਰ ਲਾਏ, ਸੇਵਾ ਕੀਤੀ, ਦਵਾਈਆਂ ਦੇ ਲੰਗਰ ਵੀ ਚੱਲਦੇ ਰਹੇ ਨੇ ਲਾਹੌਰ ਦੀ ਧਰਤੀ ਤੇ। ਆ ਵੇਖੋ, ਪਿੱਛੇ ਜੇ ਕਰੋਨਾ ਆਇਆ ਸੀ ਨਾ, ਕਰੋਨੇ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਵਿੱਚੋਂ ਇਹ ਆਵਾਜ਼ਾਂ ਆਈਆਂ ਵੀ ਆਕਸੀਜਨ ਦੇ ਸਿਲੰਡਰ ਫ੍ਰੀ ਦਿੱਤੇ ਜਾਣਗੇ। ਇਹ ਦਸਵੰਧ ਦੇ ਨਾਲ ਹੀ ਸੇਵਾਵਾਂ ਹੁੰਦੀਆਂ ਨੇ। ਜਦੋਂ ਕਿਹਾ ਜਾਂਦਾ ਭਾਈ ਦਸਵੰਧ ਕੱਢੋ, ਵੇਖਣ ਨੂੰ ਸੁਣਨ ਨੂੰ ਇਹ ਲੱਗਦਾ ਵੀ ਸ਼ਾਇਦ ਇਹ ਤਾਂ ਕੋਈ ਮੰਗ ਰਹੇ ਨੇ ਚੀਜ਼, ਇਹਨਾਂ ਦੇ ਅੰਦਰ ਲਾਲਸਾ ਇਕੱਠੀ ਕਰਨ ਦੀ। ਨਹੀਂ ਭਾਈ, ਦਸਵੰਧ ਦੇ ਵਿੱਚ ਬਹੁਤ ਵੱਡਾ ਰਹੱਸ ਹੈ। ਗੁਰੂ ਜੀ ਨੇ ਸ਼ਬਦ ਦਿੱਤਾ, ਇਹ ਮਰਿਆਦਾ ਦਿੱਤੀ ਵੀ ਹਰ ਇੱਕ ਸਿੱਖ ਨੇ ਦਸਵੰਧ ਲਾਜ਼ਮੀ ਕੱਢਣਾ ਹੈ। ਹੁਣ ਵੇਖੋ, ਜਿਹੜਾ ਮਨੁੱਖ ਦਸਵੰਧ ਕੱਢੇਗਾ ਨਾ, ਉਹ ਆਲਸੀ ਨਹੀਂ ਹੋਏਗਾ, ਉਹ ਕਦੇ ਵੀ ਆਲਸੀ ਨਹੀਂ ਹੋਊਗਾ। ਉਹ ਮਿਹਨਤ ਕਰਕੇ ਕਮਾਈ ਕਰੂ, ਉਹਨੂੰ ਪਤਾ ਹੈ ਮੈਂ ਦਸਵੰਧ ਕੱਢਣਾ, ਭਾਵੇਂ ਸੌ ਰੁਪਏ ਕਮਾਵੇ, ਦਸ ਰੁਪਏ ਜ਼ਰੂਰ ਲੈ ਕੇ ਆਏਗਾ। ਗੁਰੂ ਜੀ ਸਮਝਾਉਂਦੇ ਨੇ, ਮੇਰਾ ਸਿੱਖ ਆਲਸੀ ਨਹੀਂ ਹੋਣਾ ਚਾਹੀਦਾ, ਮਿਹਨਤ ਕਰਨ ਵਾਲਾ ਹੋਣਾ ਚਾਹੀਦਾ ਹੈ। ਫਿਰ ਆਪਣੀ ਕਮਾਈ ਚੋਂ ਦਸਵਾਂ ਹਿੱਸਾ ਤੇ ਨਾਲ ਜਿਹੜਾ ਦਸਵੰਧ ਕੱਢੇਗਾ, ਉਹ ਕਦੇ ਕਿਸੇ ਦੂਜੇ ਦਾ ਹੱਕ ਨਹੀਂ ਮਾਰੇਗਾ। ਉਹਨੂੰ ਪਤਾ ਹੈ ਮੇਰੇ ਗੁਰੂ ਜੀ ਨੇਕ ਕਮਾਈ ਨੂੰ ਹੀ ਪ੍ਰਵਾਨ ਕਰਦੇ ਨੇ। ਦੋ ਨੰਬਰ ਦੀ ਕਮਾਈ ਦਾ ਭਾਵੇਂ ਕੋਈ ਕਰੋੜ ਰੁਪਈਆ ਲਿਆ ਕੇ ਰੱਖ ਦੇਵੇ, ਗੁਰੂ ਜੀ ਪ੍ਰਵਾਨ ਨਹੀਂ ਕਰਦੇ। ਤੇ ਮਿਹਨਤ ਦੀ ਕਮਾਈ ਦੀ ਭਾਵੇਂ ਕੌਡੀ ਵੀ ਰੱਖ ਦੇਵੇ, ਗੁਰੂ ਜੀ ਪ੍ਰਵਾਨ ਕਰ ਲੈਂਦੇ ਨੇ। ਚਰਨ ਸ਼ਰਨ ਗੁਰ ਏਕ ਪੈਂਡਾ ਜਾਏ, ਚੱਲ ਸਤਿਗੁਰ ਕੋਟ ਪੈਂਡਾ ਆਗੈ ਹੋਏ ਲੇਤ ਹੈ। ਅੰਦਰ ਭਾਵਨਾ ਹੋਣੀ ਚਾਹੀਦੀ ਆ। ਭਾਵਨੀ ਭਗਤ ਭਾਏ ਕੌਡੀ ਅਗਰ ਭਾਵ ਰਾਖੈ, ਤਾਹੇ ਗੁਰ ਸਰਬ ਨਿਧਾਨ ਦਾਨ ਦੇਤ ਹੈ। ਹੁਣ ਜਿਹੜਾ ਮਨੁੱਖ ਦਸਵੰਧ ਕੱਢੇਗਾ, ਉਹਦੀ ਕਮਾਈ ਨੇਕ ਹੋਊਗੀ। ਹੁਣ ਨੇਕ ਕਮਾਈ ਦੇ ਵਿੱਚੋਂ ਜੇ ਦਸਵੰਧ ਕੱਢਿਆ ਜਾਵੇ ਲੋੜਵੰਦਾਂ ਦੇ ਲਈ ਜਾਂ ਧਾਰਮਿਕ ਕੰਮਾਂ ਦੇ ਲਈ ਦਸਵਾਂ ਹਿੱਸਾ ਕੱਢ ਦਈਏ, ਉਹ ਕਮਾਈ ਅੰਮ੍ਰਿਤ ਬਣ ਜਾਂਦੀ ਆ। ਅਸੀਂ ਆਪਣੀ ਕਮਾਈ ਨੂੰ ਅੰਮ੍ਰਿਤ ਬਣਾਉਣਾ, ਤੇ ਜਿਹੜੇ ਇਸ ਕਮਾਈ ਨੂੰ ਅੰਮ੍ਰਿਤ ਬਣਾ ਲੈਂਦੇ ਨੇ, ਉਹ ਵੱਧ ਕੇ ਵਿਸ਼ਾਲ ਬਣ ਜਾਂਦੇ ਨੇ। ਤੇ ਜਿਹੜੇ ਗੁਰੂ ਜੀ ਨਾਲੋਂ ਟੁੱਟ ਜਾਂਦੇ ਆ ਨਾ, ਸਬਰ ਨਹੀਂ ਰਹਿੰਦਾ ਜੀਵਨ ਵਿੱਚ, ਫਿਰ ਦੋ ਨੰਬਰ ਦੀਆਂ ਕਮਾਈਆਂ 'ਚ ਉਲਝ ਜਾਂਦੇ ਨੇ। ਬਾਬਾ ਫਰੀਦ ਜੀ ਸਮਝਾਉਂਦੇ ਨੇ, ਉਹ ਤਾਂ ਗੰਦੇ ਨਾਲੇ ਦਾ ਪਾਣੀ ਬਣ ਜਾਂਦੇ ਨੇ। ਉਹ ਜਿਹੜੀ ਕਮਾਈ ਹੁੰਦੀ ਆ ਨਾ, ਉਹ ਗੰਦੇ ਨਾਲੇ ਦਾ ਪਾਣੀ ਹੁੰਦੀ ਆ, ਤੇ ਗੰਦੇ ਨਾਲੇ ਦਾ ਪਾਣੀ ਬਿਮਾਰੀਆਂ ਫੈਲਾਉਂਦਾ ਹੁੰਦਾ, ਘਟਾਉਂਦਾ ਨਹੀਂ ਹੁੰਦਾ। ਇਹ ਮਾਇਆ ਜਿਵੇਂ ਆਉਂਦੀ ਆ ਨਾ, ਫਿਰ ਜਾਂਦੀ ਵੀ ਉਦਾਂ ਹੀ ਹੁੰਦੀ ਆ। ਜਿੰਨੀ ਵੀ ਕਮਾਈਏ, ਇਮਾਨਦਾਰੀ ਨਾਲ ਕਮਾਉਣੀ ਆ ਤੇ ਦਸਵਾਂ ਹਿੱਸਾ ਜ਼ਰੂਰ ਕੱਢਦੇ ਰਹਿਣਾ।